ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਸਾਹੀਵਾਲ ਤੇ ਇੱਕ ਐਚ ਐਫ ਚ ਪੈਂਦਾ ਹਲਕਾ ਜਿਹਾ ਕ੍ਰਾਸ, ਦੋ ਵੜਾ ਦਿਖਾਉਣੀਆਂ ਵੱਡੀਆਂ ਤੇ ਰੇਟ ਬਿਲਕੁਲ ਵਾਜਬ ਆ, ਕਿਆ ਬਾਤਾਂ ਵਾਲੇ ਰੇਟ ਦਿਖਾਉਣੇ ਆ। ਤੇ ਜਿਵੇਂ ਤੂੜੀ ਮੰਦੀ ਹੋਈ ਵੀ ਉਸ ਹਿਸਾਬ ਦੇ ਰੇਟ ਦਿਖਾਉਣੇ ਆ। ਜੰਗ ਕਹਿੰਦਾ ਅੱਜ ਮੰਦੇ ਆਪਾਂ। ਤੇ ਨਾਮ ਐਡਰੈਸ ਬੋਲ ਦੇ ਬਾਈ ਆਪਣਾ
ਨਾ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤੇ ਮੋਬਾਈਲ ਨੰਬਰ ਆਪਣਾ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਤੇ ਵਪਾਰ ਹੁਣ ਥੋੜਾ ਠੰਡਾ ਨਹੀਂ ਪੈ ਗਿਆ ਲੱਗਦਾ, ਘੱਟ ਲਿਆਉਣੇ।
ਠੰਡਾ ਫਿਰ ਪਹਿਲਾਂ ਤਾਂ ਠੰਡ ਦਾ ਕਰਕੇ ਬੰਦ ਕੀਤਾ ਸੀ, ਆਪ ਹੀ ਕੀਤਾ ਸੀਗਾ ਵੀ ਬੜੀ ਠੰਡ ਲੱਗਦੀ ਸੀ।
ਠੀਕ ਹੈ, ਬਾਕੀ ਤੇਰੇ ਫੈਨ ਬਹੁਤ ਆ ਬੰਦੇ, ਰੇਟ ਬਾਜ ਲਿਆਉਣਾ ਤੂੰ।
ਹਾਂ, ਬਹੁਤ ਫੋਨ ਆਉਂਦੇ ਆ ਭਾਈ ਯਾਰ ਤੂੰ ਵੀਡੀਓ ਨਹੀਂ ਪਾਉਂਦਾ, ਵੀਡੀਓ ਨਹੀਂ ਪਾਉਂਦਾ।
ਠੀਕ ਹੈ ਠੀਕ ਹੈ।
ਮੈਂ ਕਰਾਂਗੇ ਕੁਛ, ਰੱਬ ਨੇ ਚਾਹਿਆ ਤਾਂ।
ਤੇ ਪੰਜਾਹ ਪਚਵੰਜਾ ਵਾਲੀ ਚੀਜ਼ਾਂ ਫੇਰ ਦੇ ਅੱਜ ਹਨਾ।
ਹਾਂ, ਦੇ ਆਪਾਂ ਜਿਹੜੇ ਲੋਕ ਸੱਤਰ ਸੱਤਰ ਪੈਂਹਠ ਪੈਂਹਠ ਮੰਗਦੇ ਨਾ, ਆਪਾਂ ਉਹ ਦੇਣੀਆਂ ਪੰਜਾਹ ਪਚਵੰਜਾ।
ਤੇ ਪਹਿਲੇ ਨੰਬਰ ਜਿਹੜੀ ਸਾਹੀਵਾਲ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਪਿਓਰ ਢਿੱਲੋਂ
ਦੂਜਾ। ਕਹਿ ਦਿਨ ਲੈ ਜੂਗੀ?
ਲੈ ਜੂ ਛੇ ਕੁ ਦਿਨ, ਸੱਤ ਲੈ ਜੇ, ਛੇ ਲੈ ਜੇ
ਮੰਨ ਲਈਏ ਵੀ ਦਸ ਦਿਨਾਂ ਦੇ ਅੰਦਰ ਦੁੱਧ ਤੇ ਆ ਜੂ।
ਆ ਜੂਗੀ। ਤੇ ਵੀਹ ਲੀਟਰ ਉਹ ਕਹਿੰਦੇ ਚੋਇਆ ਢਿੱਲੋਂ ਇਹਦਾ, ਲੋਕ ਬੰਦੇ ਕਹਿੰਦੇ ਚੱਲ ਵੀਹ ਨਾਲ ਦੋ ਘੱਟ ਚੋਇਆ ਉਹ।
ਠੀਕ ਹੈ। ਤੇ ਲੱਤਾਂ ਤਾਂ ਲੱਤਾਂ ਤਾਂ ਨਹੀਂ ਮਾਰਦੀ?
ਨਾ ਨਾ ਨਾ, ਠੰਡੀ ਠੰਡੀ ਸੀ ਲਾ ਲੈ,
ਬਹਿ ਕੇ ਦਿਖਾ ਥੱਲੇ, ਥੱਲੇ ਬਹਿ ਕੇ ਦਿਖਾ।
ਲੈ ਜਿਵੇਂ ਮਰਜ਼ੀ ਠੰਡੀ ਸੀ ਲਾ ਲੈ,
ਸੋ ਠੰਡੀ ਦਾ ਕਿਆ ਬਾਤ ਆ, ਬਾਂਟੇ ਖੇਡੀ ਆ ਭਾਵੇਂ ਹਨਾ।
ਆਏ ਥੋੜਾ ਨੇੜੇ ਲੱਗਣ ਤੋਂ ਗਰਮ ਹੋਈ। ਲੈ ਲੈ ਇੱਥੋਂ ਪੂਛ ਚੱਕੀ ਜਾਊਗੀ, ਬਾਹਲੀ ਉਹ ਆ, ਐ ਠੰਡੀ ਸੀਲ
ਸੋ ਠੰਡੀ ਦੇਖੋ ਕਿਆ ਬਾਤ ਆ, ਪੂਰੀ ਸਾਫ ਸੁਥਰੀ। ਸੋ ਪੂਰੀ ਸਾਫ ਸੁਥਰੀ ਹੈ। ਸੋ ਵੀਰੋ ਕੱਦ ਕਾਠ ਦੇਖੋ ਕਿਆ ਬਾਤ ਆ, ਪੂਰੀ ਸੋਹਣੀ ਸਾਫ ਸੁਥਰੀ ਤੇ ਠੰਡੀ, ਅੰਤ ਨਹੀਂ ਠੰਡੀ ਦਾ ਕਿਆ ਬਾਤ ਹੈ। ਇੱਕ ਪਾਸੇ ਬਰਫ਼ ਤੇ ਹੱਥ ਰੱਖ ਲਓ, ਇੱਕ ਪਾਸੇ ਗਾਂ ਤੇ। ਬਰਫ਼ ਹੱਥ ਦਿੱਤਾ ਕਰ ਦੂ ਤੁਹਾਡਾ, ਗਾਂ ਨਹੀਂ ਦਿੱਤਾ ਕਰਦੀ ਵੀ ਹੱਲ ਚੱਲ ਕਰ ਦੂ।
ਪੂਰੀ ਮੱਝ ਆ ਤੈਨੂੰ ਐ ਨਹੀਂ ਪਲੀ ਆ, ਚਾਰ ਚੱਪੇ ਨਾਲ ਪਲੀ ਵੀ ਆ।
ਤੇ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਐਤਕੀ ਦਾ? ਕਿੰਨਾ ਦੁੱਧ ਦੇ ਦੂ ਜੰਗ ਤੇਰੇ ਸਰ ਤਜਰਬੇ ਨਾਲ ਇਹ
ਦੁੱਧ ਹੁਣ ਢਿੱਲੋਂ ਇਹ ਉਹ ਵੀਹ ਮੈਨੂੰ ਲੱਗਦਾ ਬਾਲਾ ਵੀ।
ਦੇ ਦੂ ਹਨਾ?
ਹਾਂ, ਬਹੁਤ ਝੋਲਾ ਵੱਡਾ
ਤੇ ਬਾਕੀ ਮੱਝ ਹੀ ਹੈ ਜਮਾ ਜੇਠ ਦੇ ਮਹੀਨੇ,
ਮੱਝ ਆ, ਜਰਸੀਆਂ ਨੂੰ ਵੀ ਟੱਪੂ ਦੁੱਧ।
ਚਾਹੇ ਖੇਤ ਲੈ ਜੇ ਵੀ ਚਾਹ ਪੀਵਾਂਗੇ ਖੇਤ ਆਪਾਂ ਉੱਥੇ ਚੋਈ ਚਲੇ ਜਾ ਕੇ ਹਨਾ।
ਹਾਂ, ਰੌ ਨਾ ਚੋਈ ਜਾਵੇ ਭਲਾ, ਨਿਆਣਾ ਪਵਾਲਾ ਚਾਹੇ ਕੁਛ ਕਰ ਲਾ, ਵਧੀਆ ਠੰਡੀ ਆ।
ਝੋਲੀ ਝਾਲੀ ਬਹੁਤ ਆ। ਤੇ ਫਿਰ ਆਪਾਂ ਵੇਚਣੀ ਕਿੰਨੇ ਦੀ ਆ ਇਹ?
ਵੇਚਣੀ ਦਾ ਫਿਰ ਆਪਾਂ ਜਾਇਜ਼ ਹੀ ਕਰਾਂਗੇ ਮੁੱਲ ਢਿੱਲੋਂ,
ਕੀ ਭਾਅ ਰੱਖਿਆ ਦਾ?
ਇਹਦਾ ਆਪਾਂ ਇਕਵੰਜਾ ਕਰ ਦਿੰਦੇ ਮੁੱਲ।
ਇਕਵੰਜਾ ਹਜ਼ਾਰ ਰੁਪਇਆ। ਉਹ ਜਿਵੇਂ ਕਹਿੰਦੇ ਹੁੰਦੇ ਵੀ ਸਕੀਮ ਆ ਕੋਈ, ਚੱਲ ਪੰਜਾਹ ਦੀ ਦੇ ਦੀ,
ਨਹੀਂ ਨਹੀਂ, ਸਕੀਮ ਤਾਂ ਕੋਈ ਨਹੀਂ। ਚੱਲ ਪੰਜਾਹ ਦੀ ਦਿਆਂਗੇ, ਹੋਰ ਵੀ ਮਾਨਤਾਨ ਕਰ ਦਾਂਗੇ, ਕਰ ਦਾਂਗੇ ਕਰ ਦਾਂਗੇ।
ਪੰਜਾਹ ਚੋਂ ਹੀ ਮਾਨਤਾਨ ਕਰ ਦਾਂਗੇ। ਸੋ ਫਿਰ ਪੰਜਾਹ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਵੀਰ ਕਹਿੰਦਾ ਕਰਾਂਗੇ। ਸਾਹੀਵਾਲ ਵਹਿੜ ਆ ਤੇ ਸਾਫ ਸੁਥਰੀ ਆ ਤੇ ਹਫਤਾ ਸੂਣ ਚ ਲੈਂਦੀ ਆ ਜੇ ਹਨਾ।
ਪੂਰੀ ਸੀਲ ਆ। ਹਾਂ, ਹਫ਼ਤਾ ਲੈ ਜੀ ਮੋਹਨ।
ਠੰਡੀ ਠੁੰਡੀ ਕਿਆ ਬਾਤ ਆ, ਦੇਖੋ ਲੈ ਭਾਈ ਫੇਰ ਹੱਥ ਫੇਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਹੀ ਨਹੀਂ। ਚਾਹੇ ਥਣ ਖਿੱਚ ਖਿੱਚ ਭੱਜੀ ਜਾਓ, ਭਾਵੇਂ ਜਵਾਕ ਖੇਡੀ ਜਾਣ, ਗਾਮਾ ਜਾਇਜ਼ ਗੱਲ ਆ ਹਨਾ।
ਕੁਛ ਕਰੀ ਜਾਏ, ਕੁਛ ਕਰੀ ਹਿਲਦੀ ਨਹੀਂ।
ਤੇ ਦੂਜੇ ਨੰਬਰ ਜਿਹੜੇ ਆਪਾਂ ਐਚ ਐਫ ਚ ਕ੍ਰਾਸ ਦੇਖੀ ਜਾਂਦੇ ਆ,
ਇਹ ਦੂਜਾ ਕਹਿੰਦੇ ਢਿੱਲੋਂ, ਇਹਦਾ ਤੀਜਾ ਮੰਨ ਲਿਆ ਅਗਲਾ ਹਨਾ, ਆਪਣੀ ਗੁੰਜਾਇਸ਼ ਤੇ ਆਪਾਂ ਜਰਨਮ ਵਾਸੀ ਹੈ ਨਹੀਂ ਕਿਸੇ ਨਾਲ, ਤੀਜਾ ਮੰਨ ਲਓ।
ਤੀਜਾ ਵੀ ਦੂਜਾ ਕਹੀਏ। ਠੀਕ ਠੀਕ ਹੈ। ਕਿਆ ਇੱਕ ਦਿਨ ਲੈਂਦੀ ਆ?
ਇਹ ਇਹ ਵੀ ਲੈ ਜੂ ਪੰਜ ਛੇ ਦਿਨ।
ਕਿੰਨਾ ਦੁੱਧ ਦੇ ਦੂਗੀ ਇਹ?
ਇਹਦਾ ਹੁਣ ਪੱਚੀ ਲੀਟਰ ਕਹੀ ਜਾਂਦਾ ਢਿੱਲੋਂ, ਇਹਨਾਂ ਤੋਂ ਲਈ ਆ ਹਨਾ, ਵੀਹ ਬਾਈ ਦਾ ਕਿਧਰੇ ਗਿਆ ਹੀ ਨਹੀਂ। ਐਡੀ ਗਾਂ ਕਿੱਡੀ ਗਾਂ ਨੇ।
ਵੀਹ ਕੁ ਦੇ ਦੂਗੀ। ਭਾਅ ਇਹਦਾ ਕੀ ਰੱਖਿਆ ਆਪਾਂ?
ਇਹਦਾ ਆਪਾਂ ਤਰਵੰਜਾ ਹਜ਼ਾਰ ਹੀ ਰੱਖਿਆ, ਦੇਖ ਲੈ ਕਿੱਡੀ ਗਾਂ ਗਈ।
ਠੀਕ ਆ, ਮਾਨਤਾਨ ਕਰ ਦਾਂਗੇ।
ਕਰਦੇ ਆਂ ਕਰਦੇ ਆਂ, ਮਾਨ ਤਾਨ ਵੀ ਕਰਾਂਗੇ।
ਤੋਰੀ ਫਿਰ ਬਾਹਰ ਨੂੰ। ਸੋ ਵੀਰੋ, ਤਰਵੰਜਾ ਹਜ਼ਾਰ ਰੁਪਏ ਇਹਦਾ ਭਾਅ ਹੈਗਾ, ਮਾਨਤਾਨ ਇਹਦੇ ਵਿੱਚੋਂ ਵੀ ਕਰ ਦੂਗਾ। ਲਗਭਗ ਮੰਨ ਕੇ ਚੱਲੋ ਵੀ ਲੱਖ ਦਾ ਤੁਹਾਨੂੰ ਜੋੜਾ ਮਿਲ ਜੂਗਾ। ਲੱਖ ਦਾ ਜੋੜਾ ਦੇ ਦਾਂਗੇ ਦੋਨੇ ਲੈਂਦਾ ਹੋਵੇ?
ਦੋਨੇ ਲੈਂਦਾ ਹੋਰ ਵੀ ਮਾਨ ਕਰਦੇ ਨੇ ਮਾੜਾ ਮੋਟਾ।
ਸੋ ਲੱਖ ਤੋਂ ਵੀ ਅੰਦਰ ਛੋਟ ਕਰਦਾ ਹੈਗਾ, ਜਿਹਨੇ ਦੁੱਧ ਪੀਣਾ ਵੀ ਵੀਹ ਕਿਲੋ ਆਪਾਂ ਡੇਅਰੀ ਦੇ ਮਤਲਬ ਦੇ ਵਾਜਬ ਭਾਅ ਦੇ ਪਸ਼ੂ ਲੈਣੇ ਆ। ਸੋ ਦੇਖੋ ਤੋਰਾ ਤਾਰਾ ਇਹਦਾ ਵੀ ਚੰਗਾ, ਸਾਫ ਸੁਥਰੀ ਆ।
ਇਹ ਕਿੱਡੀ ਵੈੜ ਆ ਆਪਣਾ ਢਿੱਲੋਂ, ਵੱਡੇ ਵੱਡੀ ਵੈੜ ਆ।
ਨਹੀਂ, ਬਹੁਤ ਵੱਡੇ ਵੱਡੇ ਗੇਟਾਂ ਤੱਕ ਜਾਂਦੇ। ਸੋ ਦੇਖੋ ਮੂੰਹ ਮੱਥਾ ਤੇ ਸੂਆ ਤਾਂ ਹੈਗੀ ਆ ਤੀਜਾ ਹੈਗਾ।
ਹਾਂ, ਤੀਜਾ ਬਣ ਲਾ।
ਤੇ ਲੇਵਾ ਲੂਵਾ ਦੇਖੋ ਅੱਗੇ ਪਿੱਛੇ ਦਾ ਨਾ, ਹਲੇ ਢਿੱਲਾ ਢੁੱਲਾ ਬਹੁਤ ਪਿਆ, ਘਰੂਟ ਭਰੇ ਜਾਂਦੇ ਜਮਾਂ ਇਹਦਾ।
ਪੂਰੀ ਠੰਡੀ ਆ। ਹਾਂ, ਬਹੁਤ ਪੰਡਾ ਹੀ ਮੰਨਣੀ ਆ, ਜਮਾ ਗੂੰਦ ਆਉਂਦੀ ਆ ਆਪਣੀ।
ਤੇ ਚੀਪਾ ਚੂਪਾ ਓਕੇ ਆ? ਜੇ ਕੋਈ ਵੀਰ ਦੂਰੋਂ ਗੱਡੀ ਲੈ ਕੇ ਆਏਗਾ, ਕਿਉਂਕਿ ਕਿਰਾਇਆ ਬਹੁਤ ਪੈਂਦਾ।
ਘਰੇ ਜਾ ਘਰੇ ਜਾ ਕੇ ਪਾਸ ਕਰਾ ਦਾਂਗੇ, ਕਿਸੇ ਨੇ ਆਨਲਾਈਨ ਬਣਨਾ ਨਾਲ ਜਾ ਵੜੂ, ਘਰੇ ਪਾਸ ਕਰਾ ਦਾਂਗੇ। ਗੱਲ ਹੀ ਨਹੀਂ।
ਠੀਕ ਹੈ, ਮਤਲਬ ਉਹਦੇ ਕੋਲੋਂ ਬੇਫਿਕਰ ਹੋ ਜੇ।
ਹਾਂ, ਇਹ ਨਹੀਂ ਗੱਲ ਕੋਈ।
ਨੰਬਰ ਬੋਲ ਜੀ ਆਪਣਾ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਸੋ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ ਤੇ ਦੋਨੇ ਬਰਫ਼ ਵਰਗੇ ਠੰਡੀਆਂ, ਜਿਵੇਂ ਮਰਜ਼ੀ ਚੋਈ ਚੱਲਿਓ, ਕੋਈ ਦਿੱਕਤ ਨਹੀਂ। ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਦੋਨੇ ਵਹਿੜਾਂ ਮੰਨ ਕੇ ਚਲੋ ਮਣ ਦੁੱਧ ਦੇਈ ਜਾਣਗੀਆਂ, ਲੱਖ ਤੋਂ ਅੰਦਰ ਹੋ ਜਾਣਗੇ ਕਿਰਾਇਆ ਭਾੜਾ ਵਿੱਚੋਂ, ਮੰਨ ਕੇ ਚੱਲੋ ਲੱਖ 'ਚ ਘਰੇ ਹੀ ਪਹੁੰਚ ਜਾਣਗੇ ਤੁਹਾਡੇ ਕੋਲੇ। ਸੋ ਸਤਾਸੀ ਤੋਂ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ, ਦੋ ਵਹਿੜਾਂ ਗੱਭਣਾਂ ਸਾਹੀਵਾਲ ਤੇ ਕ੍ਰਾਸ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨਾਮ ਜੰਗ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।